ਇਹ ਬਾਦਸ਼ਾਹ ਘੋੜਾ ਹੈ, ਪਿਓਰ ਚਿੱਟੇ ਰੰਗ ਦਾ ਘੋੜਾ ਜਿਹੜਾ kurukshetra ਦੇ ਪਸ਼ੂ ਮੇਲੇ 'ਚ ਪਹੁੰਚਾ।
मंजिल उन्हीं को मिलती है जिनके सपनों में जान होती है। पंखों से कुछ नहीं होता, हौसलों से उड़ान होती है।
ਖੂਬੀ ਇਹਦੀ ਕੱਟ ਕੰਡੀਸ਼ਨ ਹੈ, ਕੰਨਾਂ ਦਾ ਪੈਂਟ ਬਹੁਤ ਸ਼ਾਨਦਾਰ ਹੈ ਜੀ। ਅਸੀਂ ਪਰਸੋਂ ਤੋਂ ਆ ਰਹੇ ਹਾਂਗੇ, ਲੋਕ ਬਹੁਤ ਜ਼ਿਆਦਾ ਘੋੜੇ ਨੂੰ ਪਸੰਦ ਕਰਦੇ ਹੈਗੇ। ਔਰ ਇਹ ਮੇਲਾ ਅਸੀਂ ਕੱਲ ਉਧਰ ਵੀ ਅਸੀਂ ਗਏ ਸੀਗੇ, ਹਜ਼ਾਰਾਂ ਹੀ ਘੋੜੇ ਦੀਆਂ ਯਾਨੀ ਕਿ ਫੋਟੋਆਂ ਹੋ ਗਈਆਂ ਜੀ ਇਹਦੀ ਘੋੜੇ ਦੀਆਂ। ਘੋੜੇ ਨੂੰ ਜੀ ਆਪਾਂ ਜਿਵੇਂ ਮੂੰਗਫਲੀ ਦਾ ਨੀਰਾ ਦਾਣਾ ਹੋ ਗਿਆ ਜੀ, ਔਰ ਅਸ਼ੂ ਫੀਡ ਹੋ ਗਈ, ਔਰ ਛੋਲੇ, ਜੌਂ, ਜਵੀ, ਯਾਨੀ ਕਿ ਘਿਓ, ਸਾਰਾ ਕੁਝ ਦਿੰਦੇ ਆ ਜੀ ਘੋੜੇ ਨੂੰ।
ਇਹਦੀ ਗੱਲ ਕੀਤੀ ਜਾਏ ਕੀਮਤ ਦੀ, ਕਿੰਨੀ ਕੀਮਤ ਹੋਏਗੀ ਇਹਦੀ ਘੋੜੇ ਦੀ?
ਵੱਧ ਤੋਂ ਵੱਧ ਕਰੋੜ 50 ਲੱਖ ਕਰੋੜ ਰੁਪਏ ਦਾ ਹੋਊ ਘੋੜੇ ਦੀ ਜੀ।
kurukshetra ਦੇ ਪਸ਼ੂ ਮੇਲੇ 'ਚ ਵੱਖ-ਵੱਖ ਪਸ਼ੂ ਪਹੁੰਚੇ ਹੋਏ ਨੇ। ਅਸੀਂ kurukshetra ਦੇ ਗਰਾਊਂਡ 'ਚ ਮੌਜੂਦ ਨੇ, ਜਿਹੜਾ kurukshetra ਦਾ ਗਰਾਊਂਡ ਹੈ, kurukshetra ਵਿਕਾਸ ਬੋਰਡ ਦਾ ਗਰਾਊਂਡ ਹੈ। ਇਹ ਬਾਦਸ਼ਾਹ ਘੋੜਾ ਹੈ, ਪਿਓਰ ਚਿੱਟੇ ਰੰਗ ਦਾ ਘੋੜਾ ਜਿਹੜਾ kurukshetra ਦੇ ਪਸ਼ੂ ਮੇਲੇ 'ਚ ਪਹੁੰਚਾ। ਤੁਸੀਂ ਵੇਖ ਸਕਦੇ ਹੋ ਚਿੱਟੇ ਰੰਗ ਦਾ ਪਿਓਰ ਘੋੜਾ ਹੈ ਤੇ ਨਾਲ ਕਾਲੇ ਰੰਗ ਦਾ ਵੀ ਘੋੜਾ ਖੜਾ ਹੈ। ਇਹ ਜਿਹੜਾ kurukshetra ਤੇ 3 ਦਿਨ ਤੱਕ ਚੱਲਣ ਵਾਲਾ ਪਸ਼ੂ ਮੇਲਾ ਚੱਲ ਰਿਹਾ, ਉੱਥੇ ਸੈਕਿੰਡ ਪੋਜੀਸ਼ਨ ਇਹਨੂੰ ਮਿਲੀ ਹੈ ਤੇ ਇਹਦੇ ਘੋੜੇ ਦੇ ਮਾਲਿਕ ਖੜੇ ਨੇ। ਬਾਕੀ ਲੋਕੀ ਬਾਹਰੋਂ ਆਏ ਨੇ ਵੇਖਣ ਵਾਸਤੇ ਪਸ਼ੂ ਮੇਲੇ 'ਚ, ਵੱਖ-ਵੱਖ ਥਾਵਾਂ 'ਚ, ਹਰਿਆਣਾ ਤੇ ਵੱਖ-ਵੱਖ ਜ਼ਿਲ੍ਹਿਆਂ ਤੇ ਪਹੁੰਚੇ ਹੋਏ ਨੇ। ਇਹ ਕਿੱਥੋਂ ਆਏ ਤੁਸੀਂ ਵੀ ਅੰਕਲ ਜੀ?
हम रोहतक से आया जी।
ਕੀ ਦੱਸੋਗੇ ਘੋੜੇ ਦੇ ਵਾਸਤੇ, ਘੋੜਾ ਵੇਖ ਰਹੇ ਹੋ ਤੁਸੀਂ?
मंजिल उन्हीं को मिलती है जिनके सपनों में जान होती है। पंखों से कुछ नहीं होता, हौसलों से उड़ान होती है। इसके मालिक में और इस घोड़े में सपने पूरे करने की चाहत थी, इसलिए कहते हैं ना, जुल्म के आगे दुश्मन भी झुक जाएगा, हौसले बुलंद रखोगे तो वक्त भी रुक जाएगा। और मालिक और घोड़ा एक साथ मिलकर चलेंगे तो इंसान क्या आसमान भी झुक जाएगा।
ਇਹ ਤੁਸੀਂ ਵੇਖ ਸਕਦੇ ਹੋ, ਇਹ ਘੋੜਾ ਪਿਓਰ ਚਿੱਟੇ ਰੰਗ ਦਾ ਘੋੜਾ ਹੈ ਜਿਹੜਾ kurukshetra ਦੇ ਪਸ਼ੂ ਮੇਲੇ 'ਚ ਆਇਆ ਹੋਇਆ ਹੈ। ਖੂਬੀ ਇਹਦੀ, ਇਹ ਬਾਦਸ਼ਾਹ ਇਹਦਾ ਨਾਂ ਹੈ ਤੇ ਇਹਨੂੰ ਬਦਾਮ ਖਿਲਾਇਆ ਜਾਂਦਾ ਹੈ, ਮੱਖਣ ਦਿੱਤਾ ਜਾਂਦਾ ਹੈ। ਤੁਸੀਂ ਘੋੜੇ ਦੇ ਮਾਲਿਕ ਨੇ?
ਮਾਲਕ ਤਾਂ ਉਧਰ ਹੀ, ਮੈਂ ਇਹਨਾਂ ਦਾ ਟ੍ਰੇਨਰ ਹੈ ਜੀ।
ਅੱਛਾ, ਇਹ ਟ੍ਰੇਨਰ ਨੇ ਘੋੜੇ ਦੇ।
ਹਾਂਜੀ ਹਾਂਜੀ।
ਇਹ ਤੇ ਕੀ ਨਾਂ ਤੁਹਾਡਾ?
ਮੇਰਾ ਨਾਮ ਜਗਤਾਰ ਖਾਨ ਜੀ।
ਖਾਨ ਸਾਹਿਬ, ਕੀ ਦੱਸੋਗੇ ਘੋੜੇ ਦੀ ਖੂਬੀ ਵਾਸਤੇ?
ਖੂਬੀ ਇਹਦੀ ਕੱਟ ਕੰਡੀਸ਼ਨ ਹੈ, ਕੰਨਾਂ ਦਾ ਪੈਂਟ ਬਹੁਤ ਸ਼ਾਨਦਾਰ ਹੈ ਜੀ। ਅਸੀਂ ਪਰਸੋਂ ਤੋਂ ਆ ਰਹੇ ਹਾਂਗੇ, ਲੋਕ ਬਹੁਤ ਜ਼ਿਆਦਾ ਘੋੜੇ ਨੂੰ ਪਸੰਦ ਕਰਦੇ ਹੈਗੇ।
ਅੱਛਾ,
ਔਰ ਇਹ ਮੇਲਾ ਅਸੀਂ ਕੱਲ ਉਧਰ ਵੀ ਅਸੀਂ ਗਏ ਸੀਗੇ, ਹਜ਼ਾਰਾਂ ਹੀ ਘੋੜੇ ਦੀਆਂ ਯਾਨੀ ਕਿ ਫੋਟੋਆਂ ਹੋ ਗਈਆਂ ਜੀ ਇਹਦੀ ਘੋੜੇ ਦੀਆਂ। ਹਾਂਜੀ
ਤੇ ਹਰਿਆਣਾ ਦੇ ਇਲਾਵਾ ਕਿਹੜੇ ਪੰਜਾਬ 'ਚ ਵੀ ਜਾਂਦੇ ਹੋ ਤੁਸੀਂ?
ਹਾਂਜੀ, ਪੰਜਾਬ 'ਚ ਵੀ ਜਾਂਦੇ ਹਾਂ ਜੀ, ਮਾਘੀ ਮੇਲੇ ਵੀ ਜਾਂਦੇ ਹਾਂ ਜੀ।
ਮਾਘੀ ਮੇਲੇ 'ਚ
ਆਪਣਾ ਇੰਡੀਆ ਦਾ ਕੋਈ ਕੋਨਾ ਨਹੀਂ ਜਿੱਥੇ ਘੋੜਾ ਨਹੀਂ ਲੈ ਕੇ ਜਾਂਦੇ, ਮੇਲਿਆਂ 'ਤੇ ਲੈ ਕੇ ਜਾਂਦੇ ਹਾਂ ਜੀ।
ਖਿਲਾਉਂਦੇ ਪਿਲਾਉਂਦੇ ਕੀ ਹੋ ਘੋੜੇ ਨੂੰ?
ਘੋੜੇ ਨੂੰ ਜੀ ਆਪਾਂ ਜਿਵੇਂ ਮੂੰਗਫਲੀ ਦਾ ਨੀਰਾ ਦਾਣਾ ਹੋ ਗਿਆ ਜੀ, ਔਰ ਅਸ਼ੂ ਫੀਡ ਹੋ ਗਈ, ਔਰ ਛੋਲੇ, ਜੌਂ, ਜਵੀ, ਯਾਨੀ ਕਿ ਘਿਓ, ਸਾਰਾ ਕੁਝ ਦਿੰਦੇ ਹਾਂ ਜੀ ਘੋੜੇ ਨੂੰ।
ਤੇ ਇਹਦੀ ਗੱਲ ਕੀਤੀ ਜਾਏ ਕੀਮਤ ਦੀ, ਕਿੰਨੀ ਕੀਮਤ ਹੋਏਗੀ ਇਹਦੀ ਘੋੜੇ ਦੀ?
ਇਹਦੀ ਕੀਮਤ ਤਾਂ ਜੇ ਦੇਖੋ, ਕੀਮਤ ਦਾ ਕੋਈ ਪਤਾ ਹੀ ਨਹੀਂ ਜੀ।
ਅੱਛਾ
ਕੀਮਤ ਘੋੜੇ ਕਹਿੰਦੇ ਨੇ ਘੋੜਾ ਤਾਂ ਕਰੋੜਾਂ 'ਚ ਪਏ ਨੇ ਜੀ।
ਅੱਛਾ,
ਹਾਂਜੀ, ਜਿਹਨੂੰ ਕਹਿੰਦੇ ਨੇ ਬੰਦੇ ਦੀ ਆਪਦੀ ਔਕਾਤ ਨਹੀਂ ਘੋੜਾ ਲੈਣ ਦੀ, ਠੀਕ ਆ ਜੀ। ਇਹ ਕਰਮਾਂ ਨਾਲ ਆਉਂਦੇ ਨੇਗੇ, ਠੀਕ ਆ, ਪੈਸੇ ਨਾਲ ਨਹੀਂ ਇਹ ਖਰੀਦੇ ਜਾਂਦੇ।
ਪੈਸੇ ਨਾਲ ਖਰੀਦਣ ਵਾਲੀ ਤਾਂ ਹਾਂ ਕੀਮਤ ਕੋਈ ਲੱਗੀ ਨਹੀਂ ਜੀ।
ਫਿਰ ਵੀ ਕਿੰਨੀ ਕੀਮਤ ਲਾਈ ਲੱਗੀ ਹੋਏਗੀ ਇਹਦੀ?
ਮੇਰੇ ਹਿਸਾਬ ਨਾਲ ਜੇ ਜ਼ਿਆਦਾ ਨਹੀਂ ਤਾਂ ਹੁਣ ਕਮ ਸੇ ਕਮ ਹੋਊਗੀ ਵੱਧ ਤੋਂ ਵੱਧ ਕਰੋੜ 50 ਲੱਖ ਕਰੋੜ ਰੁਪਏ ਦਾ ਹੋਊ ਘੋੜੇ ਦੀ ਜੀ। ਹਾਂਜੀ,
ਤੁਹਾਡਾ ਕੀ ਨਾਂ ਹੈ? ਕੀ ਨਾਂ ਹੈ?
मेरा नाम रजत है जी।
ਰਜਤ, ਕੀ ਦੱਸੋਗੇ ਤੁਸੀਂ ਘੋੜੇ ਦੀ ਖੂਬੀ ਵਾਸਤੇ?
देखो, बहुत अच्छा है जी, कान देखो इसके जी, ऐसे और।
ਅੱਛਾ, ਕਿਵੇਂ ਸੇਵਾ ਕਿਵੇਂ ਕਰਦੇ ਹੋ ਜੀ?
ਇਹ
सेवा जी सुबह शाम लगे रहते हैं जी, बहुत अच्छी सेवा करते हैं।
ਅੱਛਾ, ਇਹ ਰਜਤ ਹੈ ਤੇ ਖਾਨ ਸਾਹਿਬ ਨੇ ਘੋੜੇ ਦੀ ਸੇਵਾ ਕਰਦੇ ਨੇ।
हाँ।
ਇਹ ਖੂਬੀ ਦੱਸ ਰਹੇ ਨੇ ਕਿ 50 ਲੱਖ ਤੋਂ 1 ਕਰੋੜ ਰੁਪਈਆ ਘੋੜੇ ਦੀ ਕੀਮਤ ਲੱਗ ਚੁੱਕੀ ਹੈ, ਮਗਰ ਕਹਿੰਦੇ ਨੇ ਆਪਣੇ ਬੱਚੇ ਨੂੰ ਵੇਚਿਆ ਨਹੀਂ ਜਾਂਦਾ, ਆਪਣੇ ਬੱਚੇ ਨੂੰ ਪਾਲਾ ਜਾਂਦਾ ਹੈ, ਜਵਾਕਾਂ ਨੂੰ ਪਾਲਾ ਜਾਂਦਾ ਹੈ। ਤੇ ਤੁਸੀਂ ਵੇਖ ਸਕਦੇ ਹੋ ਇਹ ਲੋਕੀ ਬਾਹਰੋਂ ਤੋਂ ਆਏ ਨੇ, ਮੇਲੇ ਨੂੰ ਵੇਖ ਰਹੇ ਹੈ ਤੇ ਘੋੜੇ ਨੂੰ ਪਸੰਦ ਕਰ ਰਹੇ ਹੈ।
ਖੁਦ ਜੀ। ਹਾਂਜੀ,
ਹਾਲਾਂਕਿ ਇੱਥੇ ਕੀਮਤ ਨਹੀਂ ਲਾਈ ਜਾ ਰਹੀ ਹੈ, ਕੀਮਤ ਪੰਜਾਬ 'ਚ ਮਾਘੀ ਮੇਲੇ 'ਚ ਲਾਈ ਗਈ ਤੇ ਵੱਖ-ਵੱਖ ਥਾਵਾਂ 'ਚ ਜਿੱਥੇ ਪਹੁੰਚੇ ਨੇ ਉੱਥੇ।
ਮੈਂ ਖੁਦ ਦੱਸਣਾ ਚਾਹੁੰਦਾ ਜੀ, ਮੈਂ ਖੁਦ ਫੈਰੀਅਰ ਹਾਂ। ਘੋੜੇ ਕੇ ਜਿਵੇਂ ਘੋੜੇ ਦੇ ਖੁਰੀ ਵਗੈਰਾ, ਨਾਲ ਬੰਦੇ ਵਗੈਰਾ ਮੈਂ ਖੁਦ ਕਰਦਾਗਾ ਔਰ ਦੂਰ ਦੂਰ ਤੱਕ ਹਰਿਆਣਾ, ਪੰਜਾਬ, ਦਿੱਲੀ ਸਭ ਦੂਰ ਦੂਰ ਤੱਕ ਕੰਮ ਕਰਦੇ ਹਾਂ ਜੀ ਆਪਾਂ। ਤੇ ਇਹ ਜਿਹੜਾ ਮੇਰਾ ਕੰਮ ਕਰਿਆ ਹੋਇਆ ਜੀ ਸਾਰਾ, ਇਹ ਘੋੜੇ ਦਾ ਮੇਰਾ ਕੰਮ ਕਰਿਆ ਹੋਇਆ। ਅਸੀਂ ਘੋੜੇ ਨੂੰ ਜਦੋਂ ਕੰਮ ਕਰਦੇ ਹਾਂ, ਅਸੀਂ ਘੋੜੇ ਨੂੰ ਇੱਥੋਂ ਜਾ ਕੇ ਤਾਹਾਂ ਤੋਂ ਲਾ ਕੇ ਥੱਲੇ ਤੱਕ ਉਹ ਕਰਦੇ ਹਾਂ। ਘੋੜੇ ਦੇ ਪੰਜ ਉਂਗਲਾਂ ਹੁੰਦੀਆਂ ਨੇਗੀਆਂ, ਪੰਜਾਂ ਦੇ ਵਿੱਚੋਂ ਤਿੰਨ ਰਹਿ, ਇੱਕ ਰਹਿ ਜਾਂਦੀ ਆ, ਉਹ ਸੈਨਿਕ ਬਣ ਜਾਂਦੀ ਜੀ।
ਤੇ ਤੁਸੀਂ ਇਹ ਸੁਣ ਸਕਦੇ ਹੋ ਘੋੜੇ ਦੀ ਖੂਬੀ ਦੱਸ ਰਹੇ ਨੇ, ਕਿਵੇਂ ਦਾ ਪਾਲਣ ਕੀਤਾ ਜਾਂਦਾ ਹੈ, ਕੀ ਖਿਲਾਇਆ ਜਾਂਦਾ ਹੈ। ਕਹਿੰਦੇ ਜੂਸ ਦਿੱਤਾ ਜਾਂਦਾ ਹੈ ਗਾਜਰ ਦਾ ਤੇ ਇਹਨੂੰ ਸਪੈਸ਼ਲ ਮੱਖਣ ਦਿੱਤਾ ਜਾਂਦਾ ਹੈ।
ਆਹ ਘੋੜੇ ਦੀ ਬਾਡੀ ਹੈ।
ਤੇ ਘੋੜੇ ਦੀ ਖੂਬੀ ਵੇਖ ਸਕਦੇ ਹੋ, ਪਿਓਰ ਚਿੱਟੇ ਰੰਗ ਦਾ ਘੋੜਾ ਹੈ। kurukshetra ਦਾ ਪਸ਼ੂ ਮੇਲਾ ਚੱਲ ਰਿਹਾ ਹੈ, ਵੱਖ-ਵੱਖ ਥਾਵਾਂ 'ਚ ਇੱਥੇ ਪਸ਼ੂ ਪਹੁੰਚੇ ਨੇ। ਭਾਵੇਂ ਗੱਲ ਕੀਤੀ ਜਾਏ ਘੋੜੇ ਦੀ ਤੇ ਗਾਂ ਦੀ ਤੇ ਬੱਕਰੀ ਦੀ, ਤੇ ਇੱਥੇ ਪਹੁੰਚੇ ਹੋਏ ਨੇ ਵੱਖ-ਵੱਖ ਥਾਵਾਂ 'ਚ। ਅੱਜ ਦੀ ਗੱਲ ਕੀਤੀ ਜਾਏ kurukshetra ਦੇ ਜਿਹੜਾ ਮੇਲਾ ਚੱਲ ਰਿਹਾ ਉੱਥੇ ਕੇਂਦਰੀ ਪਸ਼ੂ ਪਾਲਣ ਮੰਤਰੀ ਇੱਥੇ ਪਹੁੰਚੇ ਹੋਏ ਨੇ, ਕਿਉਂਕਿ ਵੱਖ-ਵੱਖ ਥਾਵਾਂ 'ਚ ਜਿਹੜੇ ਪਸ਼ੂ ਪਾਲਕ ਪਹੁੰਚ ਰਹੇ ਆ ਉਹਨੂੰ ਆਪ ਕਹਿ ਰਹੇ ਨੇ ਕਿ ਅਸੀਂ ਆਪਣੇ ਪਸ਼ੂ ਨੂੰ ਵੇਚਾਂਗੇ ਨਹੀਂ, ਕਿਉਂਕਿ ਆਪਣੇ ਪਸ਼ੂ ਨੂੰ ਆਪਣੇ ਜਵਾਕਾਂ ਤੋਂ ਵੱਧ ਕੇ ਪਾਲਦੇ ਨੇ। ਅਸ਼ੋਕ ਯਾਦਵ, PTC news.